ਲਓ ਬਈ ਮਿੱਤਰੋ, ਨਾਲ ਹੀ ਕਣਕ ਵੇਖ ਲਈਏ ਤੇ ਨਾਲ ਹੀ ਵੇਖ ਲਈਏ ਸਰੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ ਜੀ? ਲਓ ਬਾਈ ਮਿੱਤਰੋ, ਸਰੋਂ ਤਾਂ ਉੱਗ ਰਹੀ ਬਾਈ, ਤੇ ਹੁਣ ਚੱਲਦੇ ਆ ਕਣਕ ਕੰਨੀ, ਵੇਹਨੇ ਆ ਟਕੂਰ ਟਕਾਰ ਮਾਰੀ ਆਉਂਦੀ ਆ ਕਿ ਕਿਵੇਂ ਆ। ਵੈਸੇ ਇੱਕ ਦਿਨ ਪਹਿਲਾਂ ਬੀਜੀ ਤਾਂ ਉਧਰਲੀ ਸੀ। ਨਹੀਂ ਬਾਈ ਓਏ, ਹਜੇ ਤੱਕ ਤਾਂ ਬਾਈ, ਹਜੇ ਤੱਕ ਤਾਂ ਕੁਛ ਨਹੀਂ। 4 ਦਿਨ ਹੋ ਗਏ ਵੈਸੇ ਬੀਜੀ ਨੂੰ। ਤੇ ਬਾਕੀ ਬਈ ਸੁਬਾਹ ਸਦਿਆਂ ਬਾਹਲਾ ਪਤਾ ਲੱਗਦਾ। ਟਕੂਰ ਤਾਂ ਮਾਰੀ ਜਾਂਦੀ ਆ ਬਾਈ, ਦੋਵਾਂ ਤਿੰਨਾਂ ਦਿਨਾਂ ਨੂੰ ਜਮਾ ਓਕੇ ਦੀ ਰਿਪੋਰਟ ਬਾਹਰ ਆ ਜਾਣਾ। ਮਾਰੀ ਆਉਂਦੀ ਆ ਟਕੂਰ, ਸਾਰੇ ਮਾਰੇ ਪਏ ਆ। ਆਹ ਉਤਲੇ ਡਿੱਗੇ ਪਏ ਆ ਜਿਹੜੇ, ਆਹ ਉਵੇਂ ਪਏ ਆ ਦਾਣੇ, ਆਹ ਵੀ ਮਾਰੇ ਆਉਂਦੇ ਆ ਟਕੂਰ। ਇੱਕ ਦੋਵਾਂ ਤਿੰਨਾਂ ਦਿਨਾਂ ਨੂੰ ਬਾਹਰ ਆ ਜੂਗੀ। ਸਰੋਂ ਉੱਗ ਰਹੀ ਆ ਬਾਈ ਜੀ, ਸਰੋਂ ਤਾਂ ਸਾਰੀ ਉੱਗ ਰਹੀ, ਪ੍ਰੋਪਰ ਹੀ ਦੀਂਹਦੀ ਆ ਸਾਰੀ। ਉਹ ਉੱਥੇ ਪਾਣੀ ਟੁੱਟ ਗਿਆ ਸੀ, ਉਹਨਾਂ ਸੰਨ ਚੱਲ।
Cinema hall, बहुत सारी वीडियो मैं लेके आया, उधर गया भी था और एक एक बार नहीं, दो दो तीन तीन बार चला गया
ਲਓ ਬਾਈ ਜੀ, 10 ਕੁ ਪੱਠੇ ਖਰਸਰ ਆ ਜਿਹੜੇ, ਇਹ ਧੁੱਪੇ ਪਾਏ ਆ। ਨਿੱਕੇ ਤਾਂ ਤਾਂ ਬਾਈ ਦਿੰਨੇ ਹੁੰਦੇ ਆ ਇਹਨਾਂ ਨੂੰ, ਇੱਥੇ ਜਾਲ ਚ ਪਾ ਕੇ ਤੇ ਮਾਤਾ।
भाई। वहां पर कुछ ऐसे एविडेंस भी थे जो मैंने कैमरे में कैद किए और गया बस आपकी डिमांड पर। पर भाई।
ਲਓ ਬਾਈ ਮਿੱਤਰੋ, ਬੱਚੇ ਬਾਤੇ ਆ ਸਾਰੇ, ਨਿੱਕੇ ਜੋਤ ਲੈਣ ਗਿਆ। ਕੁਛ ਉੱਡੇ ਫਿਰਦੇ 8-7, ਕੁਛ ਉੱਡੇ ਫਿਰਦੇ ਆ ਵੱਡੇ ਤਾਂ। ਹਾਂ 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 ਹਾਂ, ਛੱਡ ਦੇ, ਛੱਡ ਦੇ, ਛੱਡ ਦੇ। ਆਹ ਤਾਂ ਉੱਡ ਕੇ ਹੀ ਬੈਠਾ ਇੱਕ ਦਿਨ ਅੱਗੇ ਵੀ। ਹੱਟ। ਲਓ ਬਈ ਮਿੱਤਰੋ, ਲੀਲਾ ਜਿਹਾ ਜਾਲ ਤੇ ਬਹਿੰਦਾ ਹੁੰਦਾ, ਤਾਂ ਚੜ੍ਹ ਗਿਆ। ਉਹ ਤਿੰਨ ਉੱਧਰ ਬੈਠੇ, ਇੱਕ ਇੱਧਰ ਬੈਠਾ, ਬਾਕੀ ਫਿਰਦੇ 8-7। ਦੂਜੇ ਸਾਰੇ ਆ ਨਿੱਕੇ ਬੱਚੇ ਬੈਠੇ ਆ ਬਾਈ, 6-7। ਆਹਾ ਤੇ ਲਓ ਬਈ ਮਿੱਤਰੋ, ਆਪਾਂ ਕੱਟੀ ਦੇ ਸੰਗਲੀ ਪਾਤੀ ਹੈ, ਠੀਕ ਆ। ਤਿੰਨ ਕਬੂਤਰ ਰਹਿ ਗਏ ਬਾਈ, ਬਾਕੀ ਸਾਰੇ ਆਪਣੇ ਗਏ ਆ ਬਹਿ। ਆਪਣੇ ਸ਼ੁਗਲ ਮੇਲੇ ਇਹੀ ਹੁੰਦੇ ਆ ਸੋਹਣੇ ਸੱਜਣੋ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਤਿੰਨ ਰਹਿ ਗਏ, ਬਾਕੀ ਸਾਰੇ ਬੱਚੇ ਬਹਿ ਗਏ, ਕਿਉਂਕਿ ਬਾਈ ਉਡਾਉਂਦੇ ਹੀ ਨਹੀਂ ਉਦੋਂ ਨੂੰ ਜਾਲ ਵਾਲੇ ਛੇੜਦੇ ਤੇ ਮੁੜ ਕੇ ਬਾਈ ਤੰਗ ਬਹੁਤ ਕਰਦੇ ਆ। ਲਓ ਵੀ ਮਿੱਤਰੋ, ਲਓ ਬਾਈ ਜੋਤ ਲਾਉਣ ਗਿਆ ਕਬੂਤਰ, ਆਪਾਂ ਲਾਉਣ ਲੱਗ ਪਏ ਕਬੂਤਰ। ਕਬੂਤਰ ਲਾ ਕੇ ਬਾਈ ਇਹਨਾਂ ਨੂੰ ਦਾਣਾ ਪਾਣੀ ਪਾ ਕੇ ਤੇ ਉਦੋਂ ਬਾਅਦ ਗਗਨੇ ਕੋਲ ਟਾਈਮ ਲੱਗ ਗਿਆ ਤਾਂ ਅੱਜ ਗਗਨੇ ਕੋਲ ਚੱਲੇ ਆਵਾਂਗੇ। ਤੇ ਇਹ ਕਣਕ ਬਈ ਆਪਣੀ ਟਕੂਰ ਮਾਰੀ ਖੜੀ ਹੈ, ਸਰੋਂ ਸਾਰੀ ਉੱਗਰ ਆਈ ਆ ਬਾਈ। ਤੇ ਇਹਦੇ ਚ ਘਾਹ ਚ ਅੱਜ ਰੇਹ ਰੂ ਪਾ ਦਿਆਂਗੇ, ਸੈੱਟ ਕਰਦਾ ਕੰਮ। ਤੇ ਉਹ ਇਹ ਕਬੂਤਰ ਬੈਠਾ ਨਾ ਜਿਹੜਾ, ਇਹ ਧੀਰੇ ਦਾ, ਇੱਥੇ ਆਪਣੀ ਕੋਠੀ ਤੇ ਬਹਿੰਦਾ ਹੀ ਆਪਣੇ ਆਂਦੇ, ਤੇ ਇੱਥੋਂ ਫਿਰ ਉੱਧਰ ਨੂੰ ਭੱਜ ਗਿਆ। ਲਓ ਬਈ ਮਿੱਤਰੋ, ਕਬੂਤਰ ਬਾਈ ਸਾਰੇ ਲਾ ਲਿਆਂਦੇ, ਉਹ ਪੰਜ ਰਹਿ ਗਏ, ਉਹ ਜੋਤ ਗਿਆ ਲਾਉਣ। ਤੇ ਹੁਣ ਬਾਈ ਆਪਾਂ ਪੱਠੇ ਪਾਉਣੇ ਆ, 3 ਵੱਜ ਗਏ ਆ, ਪੱਠੇ ਪਾ ਦਈਏ, ਪੱਠਿਆਂ ਦਾ ਕੰਮ ਨਿਬੇੜ ਕੇ ਤੇ ਉਹ ਤੋਂ ਬਾਅਦ ਦੇਖਦੇ ਆ ਕੀ ਬਣਦਾ। ਤੇ ਵੀਰ ਬਣ ਕੇ ਯਾਰ ਮੈਂ ਹਰੇਕ ਵੀਡੀਓ 'ਚ ਮਿਹਨਤ ਕਰਦਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਹਾਂ ਬੈਠੀ ਇਹਦੇ ਅੱਗੇ ਸੰਗਲੀ ਪਾਤੀ ਬਈ, ਬਹੁਤ ਤੰਗ ਕਰਦੀ ਹੈ ਇਹ। ਤੇ ਤੂੜੀ ਪਾਈ ਉਹ ਫੇਰ ਉੱਡ ਗਏ, ਬਹੁਤ ਤੰਗ ਕਰਦੇ ਆ ਬਈ, ਮਸਾਂ ਹੀ ਤਾੜਨ ਵਾਲੀ ਗੱਲ ਹੁੰਦੀ ਆ। ਚਲੋ ਬਈ ਆਪਾਂ ਪੱਠੇ ਪਾਉਣੇ ਆ, ਲਾ ਲਿਆਊਗਾ। ਲਓ ਬਈ ਮਿੱਤਰ, ਆਪਾਂ ਪੱਠੇ ਪਾਈ ਜਾਂਦੇ ਸੀਗੇ, ਉਹ ਕੈਮਰੇ 'ਚ ਦੀਂਦਾ ਨਾ, ਉਹ ਪਰਾਂ ਨੂੰ ਕਬੂਤਰ ਤੁਰਿਆ ਜਾਂਦਾ। ਇਹ ਬਾਈ ਆਪਣੇ ਵਾਲ ਦੀ ਕੋਠੀ ਤੇ ਇੱਥੇ ਬਹਿੰਦਾ ਸੀਗਾ ਇਹ ਪਹਿਲਾਂ। ਜੋਤ ਕਹਿੰਦਾ ਪਹਿਲਾਂ ਛਤਰੀ ਤੇ ਉਹ ਕਬੂਤਰ ਲਾਈ ਜਾਂਦਾ ਨਾ, ਉਹ ਆਂਦਾ ਪਹਿਲਾਂ ਛਤਰੀ ਤੇ ਇੱਥੇ ਲਾਉਂਦਾ ਲਾਉਂਦਾ, ਫਿਰ ਇੱਥੇ ਬਹਿਣ ਲੱਗ ਪਿਆ। ਤੇ ਹੋਰ ਹੀ ਆ ਭੂਸਲਾ ਸਵਾਹ ਰੰਗਾ ਜਿਹਾ ਬਾਈ, ਸਵਾਹ ਰੰਗਾ ਜਿਹਾ ਭੂਸਲਾ। ਤੇ ਹੁਣ ਨਹੀਂ ਆਇਆ ਬਈ, ਉੱਧਰ ਹੀ ਡਿੱਗ ਡੁੱਗ ਪਿਆ। ਇੱਧਰ ਵੀ ਕੋਠੀਆਂ ਹੈਗੀਆਂ ਦੋ ਤਿੰਨ ਖੁਣੀ, ਉੱਧਰ ਉੱਠ ਗਿਆ। ਉਹ ਸ਼ੇਰ ਤਾੜ ਲਈ ਤਾਂ ਚੰਗਾ ਸੀ, ਪੱਠੇ ਪਾਈ ਜਾਂਦੇ ਸੀਗੇ। ਲਓ ਬਾਈ, ਬਾਈ ਆਪਣੀ ਆ ਚੀਨੀ ਕਬੂਤਰੀ ਹੈ, ਬਾਜੀ ਛੱਡੀ ਵੀ ਹੈ ਸੀਗੀ ਇਹ ਆਪਾਂ। ਇਹਨੇ ਵੀ ਬੱਚੇ ਕੱਢ ਲਏ ਦੋਵੇਂ, ਮਗਰੋਂ ਜੇ ਲਾਈ ਸੀ ਜੋੜੀ। ਚਲੋ ਇਹਦੇ ਥੱਲੇ ਵੀ ਦੋ ਹੈਗੇ ਆ, ਇਹ ਜੋੜੀ ਅੰਦਰ ਛੱਡਤੀ ਇਹਨੇ, ਆਂਡੇ ਛੱਡਤੇ। ਇਹਦੇ ਥੱਲੇ ਦੋ, ਇੱਕ ਦੇ ਮੂੰਹ 'ਚ ਮਾਤਾ ਹੋਈ ਪਈ ਆ ਬਾਈ, ਤੇ ਇਹਦੇ ਥੱਲੇ ਵੀ ਦੋ ਹੈਗੇ ਆ। ਤੇ ਬਾਈ ਜੀ ਚੀਨੀ ਦਾ ਹੀ ਆਪਾਂ ਨੂੰ ਉਹਦਾ ਸੀਗਾ ਵੀ ਦੋਵੇਂ ਬੱਚੇ ਕੱਢ ਲਏ ਬਾਈ। ਡੱਬੀ ਦੇ ਵੀ ਆਂਡੇ ਐਤਕੀ ਖਰਾਬ ਹੋ ਗਏ ਆ ਬਾਈ, ਐਤਕੀ ਡੱਬੀ ਦੇ ਵੀ ਆਂਡੇ ਖਰਾਬ ਹੋ ਗਏ ਆਪਣੀ ਦੇ, ਤੇ ਬੱਚੇ ਵੀ ਵਿੱਚੋਂ ਬਾਈ ਇੱਕ ਦੋ ਢਿੱਲੇ ਹੋਏ ਪਏ ਆ।
ਹੁਣ ਬੱਚੇ ਅੱਡ ਕਰਤੇ, ਕਿੰਨੇ ਖੁੱਲਾ ਖੁੱਲਾ ਲੱਗਦਾ, ਮਾੜੇ ਮੋਟੇ ਹੀ ਰਹਿ ਗਏ।
ਇਹਦੇ ਥੱਲੇ ਐਤਕੀ ਇੱਕ ਹੀ ਆ। ਹਾਂ, ਆਂਡੇ ਲਈ ਬੈਠੀ ਆ, ਇਹ ਆਂਡੇ ਲਈ ਬੈਠੀ ਚੀਨੀ।
ਉਹ ਨਹਾ ਕੇ ਹਟਿਆ, ਕੱਪੜੇ ਪਾਈ ਜਾਂਦਾ। ਤੇ ਅਸੀਂ ਆ ਲੈ ਆ ਬੰਦ ਕਰੀ ਯਾਰ, ਕਿੱਥੋਂ ਬੰਦ ਹੋਣੀ ਆ ਇਹ ਨਹੀਂ। ਤੇ ਬਾਈ ਜੀ ਪਸ਼ੂਆਂ ਨੂੰ ਪੱਠੇ ਪੁੱਠੇ ਪਹਿਲਾਂ ਆਪਾਂ ਧਾਰ ਕੱਢਣੀ ਆ ਹੁਣ ਆਪਾਂ। ਤੇ ਧਾਰ ਦਾ ਇਹ ਹੁੰਦਾ ਆ ਬਈ, ਇਹ ਟਿਕੀ ਨਹੀਂ ਮੱਝ ਸੂਏ ਆਹ ਫਿਰਦੇ ਬਾਈ, ਕਿਹਦਾ ਫਿਰਦਾ ਆ ਜਾਂਦਾ ਭਾਂਬੀ ਇਹਦੇ। ਇਹ ਬਾਈ ਸੂਏ ਤੋਂ ਬਾਅਦ ਟਿਕੀ ਜਿਹੀ ਨਹੀਂ, ਪਤਾ ਨਹੀਂ ਕੀ ਗੱਲ ਆ। ਉਹ ਵੀ ਤੜਕੇ ਵੀ ਹੱਲ ਗਈ, ਹਜੇ ਦੁੱਧ ਥਣਾਂ ਚ ਲਈ ਫਿਰਦੀ ਆ। ਤੇ ਬਾਈ ਬਣ ਕੇ ਨਾ ਸਪੋਰਟ ਕਰਿਆ ਕਰੋ, ਵੱਡੇ ਵੀਰ ਵੀਰ ਬਣ ਕੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਤੁਹਾਡੇ ਆਸਰੇ ਹੀ ਆ ਭਰਾ ਬਣ ਕੇ, ਹਨਾ। ਚੱਲ ਇਹ ਚੈਨਲ ਤਾਂ ਬਾਈ ਜਵਾਕਾਂ ਨੇ ਬਣਾਇਆ ਸੀਗਾ, ਹਨਾ, ਤੇ ਮੁੜ ਕੇ ਮੈਂ ਵੀ ਇਹਨਾਂ ਨਾਲ ਬਣਾਉਣ ਲੱਗ ਪਿਆ ਤੇ ਹੁਣ ਆਪ ਨੂੰ ਵੀ ਚਸਕਾ ਜਿਹਾ ਹੋ ਗਿਆ ਵੀ ਚੱਲ ਕੋਈ ਗੱਲ ਨਹੀਂ ਯਾਰ, ਹਨਾ, ਬਣਾ ਲਿਆ ਕਰਾਂਗੇ। ਪਰ ਵੀਰ ਬਣ ਕੇ ਸਪੋਰਟ ਕਰਿਆ ਕਰੋ ਲਾਜ਼ਮੀ, ਹਨਾ। ਲਓ ਬਾਈ ਮਿੱਤਰੋ, ਆਪਾਂ ਚੱਲੇ ਆ ਮੰਡੀ 'ਚ, ਨਾਲੇ ਆਪਣੇ ਉੱਥੇ ਭਾਂਡੇ ਆ, ਨਾਲੇ ਫੜ ਕੇ ਲਿਆਉਣਾ ਆਪਾਂ, ਕੀ ਨਾਂ ਲੈਂਦੇ ਆ, ਪਰਚੀ ਲੈ ਕੇ ਆਉਣੀ ਆ। ਤੇ ਝੋਨੇ ਦਾ ਝਾੜ ਬਾਈ ਸੀਗਾ ਸਿਰਫ 37-38 ਮਣ ਬਾਸਮਤੀ ਦਾ। ਮੇਰਾ ਤਾਂ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਕਿਸੇ ਦਾ ਕਿੰਨਾ ਵੀ ਹੋ ਸਕਦਾ, ਠੀਕ ਆ, ਕਿਸੇ ਦਾ 50 ਹੋਵੇ 60 ਹੋਵੇ, ਉਹ ਚੀਜ਼ ਦਾ ਆਪਾਂ ਨੂੰ ਕੋਈ ਲੱਲਾ ਕੱਖਾ ਨਹੀਂ। ਪਰ ਹਾਂ, ਮੇਰਾ 38-40 ਮਣ ਦਾ ਝਾੜ ਸੀਗਾ, ਆਪਾਂ ਝੂਠ ਨਹੀਂ ਮਾਰਦੇਗੇ। ਤੇ ਆਪਾਂ ਬਾਈ ਮੰਡੀ 'ਚ ਇੱਕ ਪਰਚੀ ਲੈ ਕੇ ਜਾਣੀ ਆ ਤੇ ਆਪਣੇ ਇੱਥੇ ਭਾਂਡੇ ਆ ਉਹ ਫੜ ਕੇ ਲੈ ਆਣੇ ਆ, ਕਿਉਂਕਿ ਆਪਣੇ ਤੋਲੇ ਦੀ ਬਾਈ ਆਈ ਸੀ ਰੋਟੀ। ਲਓ ਬਾਈ ਮੰਡੀ 'ਚ ਪੂਰਾ ਰੌਣਕ ਮੇਲਾ, ਝੋਨਾ ਤੁਲੀ ਵੀ ਜਾਂਦਾ, ਪੱਖਾ ਪੁੱਖਾ ਲੱਗੀ ਜਾਂਦਾ। ਤੇ ਲਓ ਬਾਈ ਜੀ, ਲਓ ਬਾਈ ਮਿੱਤਰ, ਧਾਰ ਕੱਢ ਲਗੇ ਆਪਾਂ। ਤੇ ਕੁੱਤੀ ਬਾਈ ਆਪਣੀ ਹੀਟ 'ਚ, ਜੇ ਕਿਸੇ ਭਰਾ ਕੋਲੇ ਬਾਈ ਕੁੱਤਾ ਹੈਗਾ ਤਾਂ ਪੈਂਟਰ ਦੱਸ ਦਿਓ ਜੀ।
ਤੇ ਚਲੋ ਬਾਈ ਠੀਕ ਹੈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਤੇ ਭਰਾ ਬਣ ਕੇ ਨਾ ਸਪੋਰਟ ਕਰਿਆ ਕਰੋ ਵੀਰ
ਬਣਿਆ ਕਿਹਦਾ ਫਿਰਦਾ।